10 ਗੱਡੀਆਂ 10 ਮਿੰਟਾਂ ਬਾਅਦ ਹੀ ਪੁਲਿਸ ਦੀ ਆ ਗਈ। ਉੱਚੇ ਲੱਖਾ ਸੈਟਿੰਗ ਨਾਲ ਪਹੁੰਚ ਗਿਆ ਮੰਨ ਲਿਆ। ਜਿਹੜੇ ਉਤੇ ਪਰਚੇ ਪਏ ਨੇ ਬਾਈ ਭਾਨੇ ਸਿੱਧੂ ਤੇ ਕੀ ਉਹਨਾਂ ਨੇ ਇਹ ਚੀਜ਼ ਲਿਖਤੀ ਚ ਦਿੱਤੀ ਹੈ ਕਿ ਜਿਹੜੇ ਉਤੇ ਪਰਚੇ ਪਏ ਨੇ ਚਾਰ ਉਹ ਸਾਰੇ ਰੱਦ ਨੇ ਤੇ 10 ਤਰੀਕ ਨੂੰ ਬਾਹਰ ਆਊਗਾ। ਜਿਸੇ ਮੈਂ ਸਾਰੇ ਮਾਈ ਦੇ ਲਾਲਾ ਨੂੰ ਕਹਿਣਾ ਵੀ ਜਦੋਂ ਸਿਕਿਉਰਟੀ ਕੱਟੀ ਅਸੀਂ ਨਾਲ ਦੀ ਨਾਲ ਸਤਾਰਕ ਹੋਗੇ ਤੇ ਟੈਗ ਲਾਤਾ। ਬਦਨੀ ਪੁਲਿਸ ਨੇ ਉਹ ਘਰ ਨੂੰ ਰੌਕੇ ਪਿੰਡ ਘੇਰਾ ਪਾ ਲਿਆ। ਛੁੜੀਆਂ ਲੱਤਾ ਬਾਹਰ ਚੱਲਦੀਆਂ ਆਜੋ ਮیدਾਨ 'ਚ। ਗਿੱਲ ਰੌਂਦਾ ਮੇਰਾ ਮਿੱਤਰ ਆ। ਹਾਂਜੀ ਬਾਈ। ਉਦਾ ਵਿਆਹ ਸੀ ਉਸ ਤੋਂ ਬਾਅਦ ਇਹ ਮੈਨੂੰ ਸਿਕਿਉਰਿਟੀ ਬਲਾ ਕੇ ਦਿੱਤੀ ਗਈ ਭਾਈ ਤੇਰੀ ਜਾਨ ਨੂੰ ਖਤਰਾ ਇਹ ਥੋੜੇ ਵੀ ਮੈਂ ਜੱਥੇ ਪੈਣਾ ਜਿਹੜਾ ਆਪਾਂ ਕਮਰਾ ਕਹਿੰਦੇ ਮੇਰੇ ਪਰਿਵਾਰ ਨਾਲ ਦੇ ਮੈਂ ਸਿਕਿਉਰਿਟੀ ਵੀ ਉੱਥੋਂ ਤੱਕ ਜਾਊਂ ਹਾਂਜੀ ਆਪਣੇ ਨਾਲ 22 ਲੱਖ ਸਦਾਣਾ ਜੀ ਜਿਨ੍ਹਾਂ ਜਿਹੜਾ ਆਪਾਂ ਨੇ ਸਿੱਧੂ 22 ਵਾਸਤੇ ਸੰਘਰਸ਼ ਲੜਿਆ ਠੀਕ ਹੈ ਉਹਦੇ ਵਿੱਚ ਤੁਹਾਨੂੰ ਆਪ ਹੀ ਪਤਾ ਵੀ ਕਿੰਨਾ ਯੋਗਦਾਨ ਹੈ ਪਰ ਫੇਰ ਵੀ ਕੋਈ ਦੁੱਕੀ ਤਿੱਕੀ ਜਿਹੜੇ ਬੰਦੇ ਨੇ ਹਨਾ ਹਟਦੇ ਨਹੀਂ ਹੈਗੇ ਹਲੇ ਵੀ ਸਵਾਲ ਲੈਣੋ ਵੀ 22 ਲੱਖ ਸਦਾਣਾ ਕਿਵੇਂ ਪਹੁੰਚ ਗਿਆ ਜਦੋਂ ਤਾਂ ਭਗਵੰਤ ਮਾਨ ਨੂੰ ਸਵਾਲ ਕਰਨੇ ਸੀ ਉਦੋਂ ਤਾਂ ਇਹਨਾਂ ਨੇ ਆਪਦੇ ਘਰ ਦੀ ਘੇ ਉੱਤੇ ਪਹੁੰਚ ਗਏ ਲੋਕਾਂ ਦੇ ਪੁੱਤ ਮਰਵਾ ਦੇਨੇ ਸੀ ਛੋਟੇ ਵੀਰ ਮੈਨੂੰ ਇਹ ਗੱਲ ਦਾ ਜਵਾਬ ਦੇ ਹਾਂਜੀ ਭਾਈ ਕਿਹਾ ਕਿ ਨજરਬੰਦ ਹੋ ਗਿਆ ਠੀਕ ਆ ਹਾਂਜੀ ਭਾਈ ਜਿੱਤੇ ਇੱਕ ਤਰੀਕ ਨੂੰ ਭਵੰਤ ਨੇ ਲੁਧਿਆਣੇ ਵਿਚਾਰ ਚਰਚਾ ਰੱਖੀ ਸਾਰੇ ਸਿਆਸਤੀਆਂ ਘਰਾਂ ਨੂੰ ਸੱਦਾ ਸੀ ਹਾਂਜੀ ਭਾਈ ਮੈਂ ਉਦੋਂ ਪਹਿਲਾਂ ਹੀ ਬੋਲ ਕੇ ਸਵਾਲ ਰੱਖੇ ਸੀ ਮੀਡੀਆ ਦੁਆਰਾ ਹਾਂਜੀ ਭਾਈ ਤੇ ਮੈਂ ਕਿਹਾ ਸੀ ਮੈਂ ਜਾਊਂਗਾ ਹਾਂਜੀ ਭਾਈ ਮੇਰੇ ਸਵਾਲਾਂ ਦੇ ਜਵਾਬ ਮੈਂ ਬਹੁਤ ਤੋਂ ਲੈਣਾ ਬਿਲਕੁਲ ਭਾਈ ਉਹ ਮੀਡੀਆ ਸੀ ਦੇਖ ਮੈਨੂੰ 3 ਵਜੇ ਘਰੇ ਨਜ਼ਰਬੰਦ ਕਰ ਲਿਆ ਤੜਕੇ ਘੇਰ ਲਿਆ ਠੀਕ ਆ ਭਾਈ ਲੋਕ ਕਹਿੰਦੇ ਜੀ ਲੱਖਾ ਭਵੰਤ ਨਾਲ ਸੈਟਿੰਗ ਕਰਕੇ ਆਪਣੇ ਆਪ ਨੂੰ ਇਹਨੇ ਨਜਰਬੰਦ ਕਰਾ ਲਿਆ। ਹਾਂਜੀ ਬਾਈ। ਤਿੰਨ ਤਰੀ ਨੂੰ ਲੱਖਾ ਪਹੁੰਚ ਗਿਆ ਉੱਥੇ ਕਾਫਲਾ ਲੈ ਕੇ ਲੱਖੇ ਨੇ ਜਾਮਲਾਤਾ ਨਾਲ ਜਿਵੇਂ ਬੰਦਿਆਂ ਦੀ ਆਗੂ ਸਾਰੇ ਨੇ ਇਕੱਠੇ ਹੋ ਕੇ ਜਾਮਲਾਤਾ ਲੋਕਾਂ ਸੰਗਤ ਦੇ ਪੰਜਾਬ ਦੀ ਜਵਾਨੀ ਬਜ਼ੁਰਗਾਂ ਮਾਵਾਂ ਦੇ ਸਹਿਯੋਗ ਦੇ ਨਾਲ। ਬਿਲਕੁਲ ਬਾਈ। ਕਹਿੰਦੇ ਜੀ ਲੱਖਾ ਸੈਟਿੰਗ ਕਰਕੇ ਆ ਗਿਆ। ਸੈਟਿੰਗ ਕਰਕੇ ਆ ਗਿਆ ਵੀ ਉਹਨੂੰ ਪਹਿਲਾਂ ਕਿਉਂ ਨਹੀਂ ਹੋਣੀ? ਪਰ ਉਹ ਮਾਨਸੋ ਇਹਨਾਂ ਦੀ ਉਹ ਗੱਲ ਹੋਈ ਪਈ ਆ ਉਹ ਕਹਿੰਦੀ ਮੈਂ ਨਹੀਂ ਤੇਰੇ ਵਾਹਦੀ ਉਹ ਕਹਿੰਦਾ ਕੀ ਗੱਲ ਹੈ ਕਿ ਤੇਰੇ ਦਾ ਖਾਂਦੇ ਦੀ ਦਾੜੀ ਹਿਲਦੀ ਹੈ ਠੀਕ ਹੈ ਬਈ ਇੱਕ ਪਾਸੇ ਦਾ ਖੜ ਜੋ ਜਿਹਦਾ ਘਰੇ ਨਜ਼ਰਬੰਦ ਕਰ ਲਿਆ ਤਾਂ ਕਹਿੰਦੇ ਸੈਟਿੰਗ ਨਾ ਕਰ ਲਿਆ ਹੋ ਗਿਆ ਹਾਂਜੀ ਬਈ ਜੇ ਉੱਥੇ ਪਹੁੰਚ ਗਿਆ ਕਹਿੰਦਾ ਤਾਂ ਵੀ ਸੈਟਿੰਗ ਨਾ ਪਹੁੰਚ ਗਿਆ ਮੰਨ ਲਓ ਜੇ ਮੈਂ ਨਜ਼ਰਬੰਦ ਹੋ ਜਾਂਦਾ ਮੈਨੂੰ ਫੜ ਲੈਂਦੇ ਫਿਰ ਨੋਟ ਚ ਲੈਣਾ ਸੀ ਨਹੀਂ ਜੀ ਇਹਦਾ ਜਾਣ ਕੇ ਹੋ ਗਿਆ ਉੱਥੇ ਦੇ ਮਾਮਾ ਦੇ ਪੁੱਤ ਜਿਵੇਂ ਆਣ ਕੇ ਘਟਾਤੇ ਬਿਲਕੁਲ ਸਾਰਾ ਕੁਝ ਹੀ ਹੋਇਆ ਬਈ ਹੁਣ ਵੀ ਹੋਇਆ ਚਲ ਬਾਅਦ ਚ ਜਿਆਦਾ ਹੋਣਾ ਸੀ ਹੈਨਾ ਜੇ ਤੁਸੀਂ ਨਾ ਪਹੁੰਚਦੇ ਜਾਨੇ ਅਗਵਾਈ ਜਿਵੇਂ ਗਵਾਹੀ ਕੀਤੀ ਇਹ ਨਹੀਂ ਮੈਂ ਮੌਕੇ ਦੇ ਪਰਗਟ ਹੋ ਗਿਆ ਜਸਵਿੰਦਰ ਸਿੰਘ ਲੋਂਗੋਵਾਲ ਕਿਸਾਨ ਜੂਨੀਅਨ ਏਕਤਾ ਆਯਾਦ ਹਾਂਜੀ ਭਾਰਤੀ ਕਿਸਾਨ ਜਨ ਨਾਲ ਕਾਕਾ ਸਿੰਘ ਕੋੜੜਾ ਭਾਰਤੀ ਕਿਸਾਨ ਜਨ ਨੂੰ ਸਿੱਧੂਪੁਰ ਹਾਂਜੀ ਸਰਜੀਤ ਸਿੰਘ ਫੂਲ ਭਾਰਤੀ ਕਿਸਾਨ ਜਨ ਯੂਨੀਅਨ ਅ ਗ੍ਰਾਂਤੀਕਾਰ ਦੇ ਚੇਅਰਮੈਨ ਸਭਰਾਣ ਸਾਹਿਬ ਜਿਹੜੀ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹਨਾਂ ਦੇ ਸੁਭਾ ਪ੍ਰਧਾਨ ਹਾਂਜੀ ਬਾਈ ਉੱਚੇ ਲੱਖਾਂ ਸੈਟਿੰਗ ਨਾ ਪਹੁੰਚ ਗਿਆ ਮੰਨ ਲਿਆ ਜਿਹੜੇ ਇਹ ਬੰਦੇ ਪਹੁੰਚੇ ਉੱਥੇ ਇਹ ਵੀ ਸੈਟਿੰਗ ਨਾਲ ਪਹੁੰਚ ਗਏ ਦੇਖੋ ਇਹ ਤਾਂ ਹੁਣ ਸਰਕਾਰ ਨੇ ਇਹ ਜਿਹੜਾ ਜਿਹੜੇ ਸਵਾਲ ਆ ਤੇ ਇਹ ਇਹਨਾਂ ਨੂੰ ਪੁੱਛੋ ਨਾ ਹਾਂਜੀ ਭਈ ਅਸੀਂ ਇਹ ਲੱਖਾ ਚਲੋ ਲੱਖਾ ਮੰਨ ਲਿਆ ਜੀ ਲੱਖਾ ਕਹਿੰਦੇ ਸੈਟਿੰਗ ਨਾਲ ਪਹੁੰਚ ਗਿਆ ਹਾਂਜੀ ਭਈ ਤੇ ਜਿਹੜੇ ਫਿਰ ਇਹ ਸੱਜਣੋ ਇਹ ਪਹੁੰਚ ਗਏ ਆਗੂ ਉੱਥੇ ਪਹੁੰਚੇ ਸਾਰੇ ਮੈਂ ਇਕੱਲਾ ਨਹੀਂ ਪਹੁੰਚਿਆ ਉਹ ਵੀ ਸੈਟਿੰਗ ਨਾਲ ਪਹੁੰਚ ਗਏ ਇਹ ਸੋ ਵੱਡੇ ਦੇਖੋ ਯਾਰ ਇਹ ਲੋਕ ਕੰਦੇ ਨਾਲ ਕੰਦੇ ਆ ਰਹੀ ਦੇਖ ਪਾਸੇ ਇਹਨਾਂ ਦੇ ਦੋ ਪਾਸੇ ਦੋ ਪਾਸੇ ਇੱਕ ਕਿਸੇ ਪਾਸੇ ਅਸਲ ਲੋਕ ਨਹੀਂ ਹੈਗੇ ਇਹ ਉਹ ਬੰਦੇ ਨੇ ਭਾਈ ਜਿਆਦਾ ਜ਼ੋਰ ਮੇਰੇ ਮਰਿਆ ਜਿੰਨਾ ਬੌਕਰ ਦਾ ਆਈਟੀ ਸੈੱਲ ਆ ਹਾਂਜੀ ਭਾਈ ਜਿੰਨੇ ਬੌਕਰ ਦੇ ਖਰੀਦੇ ਹੋਏ ਬੰਦੇ ਨੇ ਗੁਰਗੇ ਇਹਨਾਂ ਦੇ ਹਾਂਜੀ ਭਾਈ ਕਰੇਂਦੇ ਇਹਨਾਂ ਦੇ ਜਿੰਨੇ ਬਾਦਲਾਂ ਦੇ ਚੇਲੇ ਨੇ ਉਹਨਾਂ ਦਾ ਆਈਟੀ ਸੈੱਲ ਆ ਜਿੰਨੇ ਭਾਜਪਾ ਦਾ ਆਈਟੀ ਸੈੱਲ ਉਹਨਾਂ ਦੇ ਬੰਦੇ ਨੇ ਜਿੰਨਾ ਕਾਂਗਰਸ ਦਾ ਆਈਟੀ ਸੈੱਲ ਉਹਨਾਂ ਦੇ ਬੰਦੇ ਨੇ ਸਾਰਿਆਂ ਦਾ ਜ਼ੋਰ ਮੇਰੇ ਖਿਲਾਫ ਇਹ ਵਰਤਾਂਤ ਸਿਰਜਣ ਤੇ ਲੱਗ ਗਿਆ ਬੀ ਲੱਖਾ ਜੀ ਸੈਟਿੰਗ ਨਾਲ ਪਹੁੰਚ ਗਿਆ ਜੀ ਲੱਖਾ ਐ ਹੋਊਗਾ ਜੀ ਲੱਖਾ ਵੋਟਾਂ ਜਿਹਨੂੰ ਹਾਈਪ ਮਿਲ ਰਹੀ ਹੈ ਜੀ ਫਲਾਨਾ ਹੋਰ ਜਿਹਨੇ ਸਾਰਿਆਂ ਦਾ ਜੋਰ ਇਸ ਗੱਲ ਤੇ ਲਾਗੇ ਵੀ ਤੇ ਖਿਲਾਫ ਪ੍ਰਤਾਪ ਘੜਾਇਆ ਜਾਵੇ ਕਿਸੇ ਵੀ ਤਰੀਕੇ ਨਾਲ ਇਹਨੂੰ ਹੁਣ ਮੇਰੇ ਖਿਲਾਫ ਹੈ ਕਿ ਇਹਨਾਂ ਕੋਲੇ ਹੋਰ ਤਾਂ ਕੋ ਰਹਾ ਨਹੀਂ ਬਾਈ ਤੁਸੀਂ ਸਾਨੂੰ ਇਹ ਚੀਜ਼ ਕਲੀਅਰ ਕਰੋ ਵੀ ਪੂਰੇ ਪੰਜਾਬ ਦੀ ਪੁਲਿਸ ਦੀ ਨਿਗਾ ਲੱਖੇ ਤੇ ਸੀ ਲੱਖੇ ਦੇ ਨਾਲ ਸਰਕਾਰੀ ਸਕਿਉਰਿਟੀ ਘੁੰਮਦੀ ਆ ਆਖਰ ਲੱਖਾ ਉਹਨਾਂ ਨੂੰ ਵੀ ਚੱਕਵਾ ਦੇ ਕੇ ਲੰਘਿਆ ਤਾਂ ਲੰਘਿਆ ਕਿਵੇਂ ਹੁਣ ਇਹ ਸਵਾਲ ਖੜਾ ਹੁੰਦਾ ਵੀ ਲੱਖਾ ਲੰਘਿਆ ਕਿਵੇਂ ਇੱਕ ਤਾਂ ਗੱਲ ਇਹ ਤੈਸ ਹੀ ਸਾਡੀ ਪਹਿਲਾਂ ਤੋਂ ਸਾਰੇ ਆਗੂਆਂ ਦੀ ਮੀਟਿੰਗ ਸੀਗੀ ਵੀ ਆਪਾਂ ਹੱਥ ਨਹੀਂ ਆਉਣਾ ਉਦੋਂ ਪਹਿਲਾਂ ਹਾਂਜੀ ਬਾਈ ਕਿਉਂਕਿ ਜੇ ਆਗੂ ਹੱਥ ਆ ਜਾਂਦੇ ਆ ਤਾਂ ਲੋਕਾਂ 'ਚ ਬੈਸੀ ਗੱਲ ਚੱਲੀ ਜਣੀ ਸੀਗੀ ਵੀ ਯਾਰ ਫਲਾਣਾ ਵੀ ਫੜ ਲਿਆ ਫਲਾਣਾ ਵੀ ਫੜ ਲਿਆ ਉੱਥੇ ਕਿਸੇ ਨੇ ਨਹੀਂ ਆਉਣਾ ਨਹੀਂ ਹੋ ਮੈਂ ਉਸ ਦਿਨ 3 ਤਰੀਕ ਨੂੰ ਸਵੇਰੇ 10 11 ਵਜੇ ਇੱਕ ਲਾਈਵ ਪਾਤਾ ਸੀਗਾ ਵੀ ਸਾਨੂੰ ਹਰ ਹਾਲਤ 'ਤਹੀਂ ਸਰੂਰ ਪਹੁੰਚਾਂਗੇ ਤੇ ਪਹੁੰਚਣਾ ਚਾਹੀਦਾ ਠੀਕ ਹੈ ਬਾਈ ਇਹ ਸਾਡਾ ਸਾਰੇ ਆਗੂਆਂ ਦਾ ਪਹਿਲਾਂ ਹੀ ਤੈਸ ਸੀ ਫਿਰ ਜਿਹੜੀ ਅਗਲੀ ਗੱਲ ਆ ਜਾਂਦੀ ਤੁਸੀਂ ਗੱਲ ਇਹ ਸਵਾਲ ਕੀਤਾ ਕਿ ਉਹ ਨਿਕਲਿਆ ਕਿਵੇਂ ਸਰਕਾਰੀ ਸਕਿਉਰਟੀ ਤੁਹਾਡੇ ਨਾਲ ਗਨਮੈਨ ਨੇ ਸਰਕਾਰ ਦੇ ਬਿਲਕੁਲ ਨੰਬਰ 1 ਤਾਂ ਜਦੋਂ ਮੈਂ ਲੋਂਗੋਵਾਲ ਦੇ ਨੇੜੇ-ਨੇੜੇ 15-16 ਪਿੰਡਾਂ ਦੇ ਵਿੱਚ ਮੈਂ ਬੋਲ ਕੇ ਅੱਗੇ ਮੈਂ ਪਿੰਡਾਂ ਜਾਣਾ ਸੀ ਬਡਰੁੱਖੀ ਜਾਣਾ ਸੀ ਮੈਂ ਹਾਂਜੀ ਮੈਨੂੰ ਪਤਾ ਲੱਗ ਗਿਆ ਵੀ ਯਾਰ ਬਡਰੁੱਖਾਂ ਦੇ ਵਿੱਚ ਕੋਈ ਮੈਨੂੰ ਗਾਹਾਂ ਦੀ ਗਾਹ ਪਿੰਕ ਲੱਗੀ ਵੀ ਘੇਰਾ ਪੈ ਸਕਦਾ ਤੁਸਾਰ ਮੈਂ ਨਾਲ ਦੇ ਸਾਰੇ ਮੁੰਡਿਆਂ ਨੂੰ ਇਹਨਾਂ ਨੂੰ ਕਿਹਾ ਰਾਜ ਅਰਗੇ ਸੀ ਕਿ ਹੋਰ ਸੀ ਮੈਂ ਕਿਹਾ ਖਾਲਸੇ ਵਰਗੇ ਆਪਣੇ ਇਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਤੁਸੀਂ ਅਗਲਾ ਪਿੰਡਾਂ ਦਾ ਪਰਮ ਸੰਭਾਲੋ ਤੇ ਮੈਂ ਨਿਕਲਦਾ ਠੀਕ ਹੈ ਸੋਲੋ ਮੈਂ ਨਿਕਲਿਆ ਉੱਥੋਂ ਮੈਂ ਬੁਗਰੀ ਪਿੰਡ ਗਿਆ ਜਲਦੀਪ ਮੇਰਾ ਮਿੱਤਰ ਆ ਸਰਪੰਚ ਬੁਗਰਾਂ ਵਾਲਾ ਹੂੰ ਮੈਨੂੰ ਆਖਿਆ ਮੈਂ ਕਿਹਾ ਇੱਥੇ ਉਹ ਇੱਕ ਰਹੀਚਾ ਪਾਣੀ ਪੀਤਾ ਤੇ ਸਕਿਉਰਟੀ ਵਾਲੇ ਜਿਹੜੇ ਮੁੰਡੇ ਮੇਰੇ ਨਾਲ ਗੱਲ ਮੈਨ ਹੁੰਦੇ ਮੈਨੂੰ ਕਿਹਾ ਵੀ ਤੁਸੀਂ ਬਹਿ ਜਾਓ ਇੱਥੇ ਤੇ ਮੈਂ ਆਉਣਾ ਹੂੰ ਇੱਥੇ ਜਾ ਕੇ ਆਉਣਾ ਮੈਂ ਇਹ ਉੱਥੇ ਬਾਅਦ ਮੈਂ ਫੋਨ ਕੀਤਾ ਬੰਦ ਉਹਨਾਂ ਦੀ ਜ਼ਿੰਮੇਵਾਰੀ ਇਹ ਨਹੀਂ ਬਣਦੀ ਵੀ ਜਦੋਂ ਸਾਡਾ ਜਿਹੜਾ ਕੋਈ ਜਿਹਦੂ ਅਸੀਂ ਸਕਿਉਰਟੀ ਦਿੱਤੀ ਹੈ ਵੀ ਉਹਦੇ ਅਸੀਂ ਨਾਲ ਹੀ ਜਾਈਏ ਇਹ ਮੇਰੀ ਮਰਜ਼ੀ ਹੈ ਨਾ ਓਕੇ ਓਕੇ ਭਲੇ ਥੋੜੀ ਆ ਵੀ ਮੈਂ ਜਿਹੜੇ ਕਮਰੇ ਚ ਮੈਂ ਬੈੰਨਾ ਪੈਣਾ ਤੇ ਸਿਕਿਉਰਟੀ ਵੀਰੇ ਉੱਥੇ ਨਾਲ ਜਾਊਗੀ ਓਕੇ ਇਹ ਥੋੜੀ ਮਰਜ਼ੀ ਹੈ ਨਹੀਂ ਇਹ ਇਹਦਾ ਹੁਣ ਮੈਂ ਰਿਸ਼ਤੇਦਾਰੀ ਜਾਨਣਾ ਮੰਨ ਲਾ ਮੇਰੇ ਪਰਿਵਾਰ ਨਾਲ ਜਾਨਣਾ ਮਰੇ ਜਵਾਕਰ ਨਾਲ ਨਾ ਜਾਨਣਾ ਤੇ ਮੈਂ ਹੈ ਥੋੜੀ ਵੀ ਮੈਂ ਥੋੜੀ ਵੀ ਆਦੇ ਨਾਲ ਸਿਕਿਉਰਟੀ ਲਈ ਤੁਸੀਂ ਆਪਣੀ ਮਰਜ਼ੀ ਨਾਲ ਛੱਡ ਸਕਦੇ ਹੋ ਉਹਨਾਂ ਨੂੰ ਕਿਉਂ ਨਹੀਂ ਛੱਡ ਮੇਰੀ ਮਰਜ਼ੀ ਹੈ ਠੀਕ ਹੈ ਬਈ ਇਹ ਥੋੜੀ ਵੀ ਮੈਂ ਜਿੱਥੇ ਪੈਣਾ ਜਿਹੜਾ ਆਪਾਂ ਕਮਰਾ ਕਹਿੰਦੇ ਮੇਰੇ ਪਰਿਵਾਰ ਨਾਲ ਦੇ ਮੈਂ ਸਿਕਿਉਰਟੀ ਵੀ ਉੱਥੋਂ ਤੱਕ ਜਾਊਗੀ ਮੇਰੇ ਨਾਲ ਠੀ ਸੀ ਇਹ ਤਾਂ ਮੇਰੇ ਇਹਦਾ ਜਿਹੜਾ ਬੰਦੇ ਨੂੰ ਤੁਸੀਂ ਮੰਨ ਲਾ ਹੁਣ ਜੇ ਮੈਂ ਕਹਿੰਦਾ ਪਹਿਲੀ ਗੱਲ ਤੁਹਾਨੂੰ ਮੈਂ ਤੈਅ ਕਰਦਾ ਕਿ ਇਹ ਸਿਕਿਉਰਟੀ ਮੈਨੂੰ ਕਿਉਂ ਦਿੱਤੀ ਸਰਕਾਰ ਨੇ ਹੂੰ ਮੂਸੇ ਵਾਲੇ ਦੀ ਮੌਤ ਤੋਂ ਬਾਅਦ ਜਦੋਂ ਇਹ ਸਾਰੀ ਗੱਲ ਦੀ ਸਰਕਾਰ ਦੇ ਗਲ ਅੱਜ ਵੀ ਪਈ ਹੋਈ ਆ ਉਹਦਾ ਜ਼ਿੰਮੇਵਾਰ ਵੀ ਸਰਕਾਰ ਆ ਬਿਲਕੁਲ ਭਾਈ ਸਿਕਿਉਰਟੀ ਘਟਾਈ ਇਹਦੇ ਸਲਾਹਕਾਰ ਭਵੰਤ ਦੇ ਬਲਤੇਜ ਪੰਨੂ ਨੇ ਇਹਦੀ ਗੱਲ ਲੀਕ ਕੀਤੀ ਕਿ ਮੂਸੇ ਵਾਲ ਦੀ ਸਿਕਿਉਰਟੀ ਘਟਾ ਦਿੱਤੀ ਗਈ ਹੈ ਇਹ ਗੱਲ ਦੁਸ਼ਮਣ ਨੇ ਜਦੋਂ ਕਿਹਾ ਵੀ ਜਦੋਂ ਸਿਕਿਉਰਿਟੀ ਕੱਢੀ ਅਸੀਂ ਨਾਲ ਦੀ ਨਾਲ ਸਤਰਕ ਹੋ ਗਏ ਤੇ ਟੈਗ ਲਾਤਾ ਹੂੰ ਅੱਜ ਤੱਕ ਉਹ ਧੋਲੇ ਨਹੀਂ ਗਏ ਇਹ ਇਹ ਗੱਲ ਅੱਜ ਤੱਕ ਵੀ ਮਤਲਬ ਕਿ ਇਹਨਾਂ ਅੱਜ ਤੱਕ ਕਿ ਮੈਂ ਕਹਿੰਦਾ ساری ਉਮਰ ਦਾ ਦਾਗ ਰਹਿੰਦੀ ਦੁਨੀਆ ਤੱਕ ਮੂਸੇ ਵਾਲ ਦੇ ਕਾਤਲ ਕੌਣ ਇਹਨਾਂ ਤੇ ਰਹਿਣਾ ਬਿਲਕੁਲ ਭਾਈ ਉਸ ਤੋਂ ਬਾਅਦ ਇਹ ਮੈਨੂੰ ਸਿਕਿਉਰਿਟੀ ਬੁਲਾ ਕੇ ਦਿੱਤੀ ਗਈ ਭਾਈ ਤੇਰੀ ਜਾਨ ਨੂੰ ਖਤਰਾ ਤੇ ਤੈਨੂੰ ਸਿਕਿਉਰਿਟੀ ਦੇਣੀ ਆ ਮੈਂ ਅੱਜ ਵੀ ਕਹਿੰਦਾ ਇਹਨਾਂ ਦੀ ਮਰਜ਼ੀ ਹੈ ਜੇ ਅੱਜ ਵਾਪਸ ਲੈ ਲੈਣ ਧੰਨ ਬਾਈ ਠੀਕ ਆ ਨਾ अच्छा ओ मेरी मर्ज़ी आ ਵੀ ਮੈਂ ਕਿੱਥੇ ਇਹਨਾਂ ਨੂੰ ਰੋਕਣਾ ਹੈ ਕਿੱਥੇ ਲਿਜਾਣਾ ਕਿੱਥੇ ਨਹੀਂ ਲਿਜਾਣਾ ਹੂੰ ਹੈਨਾ ਇਸ ਕਰਕੇ ਮੈਂ ਇਹਨਾਂ ਨੂੰ ਬਿਠਾਇਆ ਉੱਥੇ ਠੀਕ ਹੈ ਜੀ ਇਹ ਚਾਹ ਪਾਣੀ ਮੈਂ ਦੱਸਿਆ ਨਹੀਂ ਮੈਂ ਕਿੱਥੇ ਜਾਣਾ ਕਿੱਥੇ ਆਉਣਾ ਹੂੰ ਇਹਨਾਂ ਨੂੰ ਮੈਂ ਬਿਠਾ ਕੇ ਤੇ ਮੈਂ ਨਾਲ ਦੀ ਨਾਲ ਉੱਥੋਂ ਤੁਸੀਂ ਗੱਡੀ ਚੱਕੀ ਨਿਕਲ ਗਿਆ ਫੋਨ ਬੰਦ ਕਰ ਅੱਛਾ ਫੋਨ ਉੱਥੇ ਤੁਸੀਂ ਆਫ ਕਰਤਾ ਜਾ ਉੱਥੇ ਹੀ ਰੱਖਿਆ ਜਾ ਆਫ ਕਰਤਾ ਨਹੀਂ ਦੇਖੋ ਇਹ ਤਾਂ ਮੇਰੇ ਤਿਆਰ ਬੈਸਨ ਮੈਂਦਾ ਇਹ ਤਾਂ ਤੈਨੂੰ ਇੱਕ ਜੀ ਗੱਲ ਸੁਣਾਉਣਾ ਛੁੱਟੀ ਜਾ ਹਾਂਜੀ ਭਾਈ ਮੈਨੂੰ ਕਿਹੜਾ ਫੜਿਆ ਕਿਸੇ ਮੁਕਦਮੇ ਦੇ ਵਿੱਚ ਪੁਲਿਸ ਨੇ ਸੀਆਈ ਬਟੰਡੇ ਨੇ ਹਾਂਜੀ ਬਾਈ ਮੈਂ ਭੱਜਿਆਵਾਸੀ ਤੇ ਰਾਉਕੇ ਕਲਾ ਪਿੰਡ ਆ ਬਦਨੀ ਕੋਲੇ ਹਾਂਜੀ ਰਾਉਕੇ ਕਲਾ ਦੇ ਵਿੱਚ ਮੈਂ ਕਿ ਤੂੰ ਮੋਗੇ ਤੋਂ ਆਉਂਦਾ ਰੁਕ ਗਿਆ ਮੇਰਾ ਕੋਈ ਮਿੱਤਰ ਸੀ ਉਹਦੇ ਕੋਲੇ ਮੈਂ ਕਿਹਾ ਯਾਰ ਚੱਲ ਮੈਂ ਭੱਜਿਆਵਾਸੀ ਕਾਫੀ ਢੇਰ ਦਾ ਤੇ ਮੈਂ ਕਿਹਾ ਚਾਹ ਪਾਣੀ ਪੀ ਕੇ ਜਾਂਦੇ ਹਾਂ ਮੈਂ ਉਹਨੂੰ ਕਿਹਾ ਮੈਂ ਤੇਰਾ ਫੋਨ ਦੇ ਹੂੰ ਮੈਂ ਤਾਂ ਫੋਨ ਲਿਆ ਤੇ ਮੇਰਾ ਕਿ ਮਿੱਤਰ ਦਾ ਮੁੰਡਾ ਗੱਗੂ ਫੂਲ ਤੋਂ ਮੈਨੂੰ ਫੋਨ ਲਾ ਦੇ ਗੱਗੂ ਨੂੰ ਹਾਂਜੀ ਮੈਂ ਗੱਗੂ ਕਿਵੇਂ ਆ ਗੱਗੂ ਕਹਿੰਦਾ ਬਾਈ ਮੇਰਾ ਨੰਬਰ ਟਰੈਸ ਹੁੰਦਾ ਤੇ ਫੋਨ ਕੱਟਦੇ ਠੀਕ ਹੈ ਬਾਈ ਇੰਨੀ ਗੱਲ ਹੋਈ ਹਾਂਜੀ ਇੰਨੀ ਗੱਲ ਮੈਂ ਫੋਨ ਕੱਟ ਕੇ ਤੁਰਨ ਲੱਗਿਆ ਤੇ ਮੇਰੇ ਉਹ ਮੁੰਡੇ ਇਹਦੇ ਘਰੇ ਸੀਗਾ ਉਹਨੇ ਚਾਹ ਤਰਾ ਲਈ ਕਹਿੰਦਾ ਬਾਈ ਇਹ ਦੁੱਧ ਕਰਾ ਲੈ ਤੱਤਾ ਹਾਂਜੀ ਕਹਿੰਦਾ ਬਾਈ ਦੁੱਧ ਬਣਾਇਆ ਤੱਤਾ ਪੀ ਕੇ ਜਾਈ ਠੰਡ ਸੀ ਖੁਆ ਕੱਢਿਆ ਬਾਈ ਇਹਦੇ ਖੁਆ ਖਾ ਜਾ ਮੈਂ ਵੀ ਕਈ ਦਿਨਾਂ ਦਾ ਬੌਂਦਲਾ ਫਿਰਦਾ ਸੀ ਮੈਂ ਆਇਆ ਚੱਲ ਖਾ ਕੇ ਚੱਲਦੇ ਹਾਂਜੀ ਮੈਨੂੰ ਆਇਆ ਸੀ ਮਾ ਜਦੋਂ ਬਰਿੰਡੇ ਵਾਲੇ ਆਉਣਗੇ ਹਾਂਜੀ ਬਾਈ ਬਰਿੰਡਾ ਬਦਨੀ ਤੋ ਕਿੰਨੀ ਦੂਰ ਐ ਰਾਉਕੇ ਕਲਾ ਤੋਂ ਹਾਂਜੀ ਮੈਂ ਖ ਮੈਨੂੰ ਇਹ 10 ਮਿੰਟ ਲੱਗੇ ਹਾਂਜੀ ਕੋਈ 10 ਮਿੰਟ ਨੇ ਪੁਲਿਸ ਨੂੰ ਕੇਰਾ ਪੁਲ ਬਦਨੀ ਪੁਲਿਸ ਨੇ ਉਹ ਘਰ ਨੂੰ ਰੋਕੇ ਪਿੰਡ ਕੇਰਾ ਪਾ ਲਿਆ ਠੀਕ ਹੈ ਕੇਰਾ ਪਿਆ ਤੇ ਮੈਨੂੰ ਫੜ ਲਿਆ ਹੂੰ ਅਗਰਫਤਾਰ ਕਰ ਲਿਆ ਹਾਂ ਫੜ ਲਈ ਮੈਨੂੰ ਮੈਂ ਉਦੋਂ ਮੁਕਸਰ ਜੇਲ੍ਹ ਚ ਰਿਹਾ ਇੱਕ ਸਾਲ ਹੂੰ ਤਾਂ ਚਲੋ ਉਹਦੇ ਮੈਂ ਫੜਿਆ ਗਿਆ ਤੇ ਮੈਂ ਸੋਚਿਆ ਮੇਰੇ ਫੜੇ ਕਿਵੇਂਗੇ ਹੂੰ ਵੀ ਮੁਖਬਰੀ ਤਾਂ ਨਹੀਂ ਕਰਤੀ ਕਿਤੇ ਮੈਂ ਮੈਂ ਸ਼ੱਕ ਕਰਦਾ ਸੀ ਘਰ ਵਾਲੇ ਤੇ ਹੂੰ ਮੈਂ ਵੀ ਇਹ ਨਹੀਂ ਜਾਂਦਾ ਮੈਨੂੰ ਫੜਾਤਾ ਹੂੰ ਚਲੋ ਉਹ ਗੱਲ ਨਿਕਲ ਕੇ ਪਤਾ ਕਿੱਥੋਂ ਆਈ ਉਹ ਜਦੋਂ ਮੈਂ ਫੋਨ ਕੀਤਾ ਗੱਗੂ ਨੂੰ ਹਾਂਜੀ ਗੱਗੂ ਦਾ ਨੰਬਰ ਚੱਲਦੀ ਰਿਹਾ ਸੀਗਾ ਪੁਲਿਸ ਕੋਲੇ ਹਾਂਜੀ ਇਹ ਉਦੋਂ ਤੇਜ਼ ਅੱਗੇ ਨਿਕਲੇ ਨੇ ਇਹਨਾਂ ਨੂੰ ਹੀ ਪਤਾ ਸੀ ਵੀ ਜਦੋਂ ਉਹ ਬਰਹੰਡਾ ਪੁਲਿਸ ਵੱਧਣੀ ਜਾਊ ਘੰਟਾਲੇ ਨੂੰ ਲੱਖਾ ਨਿਕਲ ਜੂਗਾ ਇਹਨਾਂ ਨੇ ਵੱਧਣੀ ਪੁਲਿਸ ਨੂੰ ਤਲਾਹ ਦੇ ਦਿੱਤੀ ਵੀ ਐਸੇ ਫਲਾਨੀ ਆ ਲੋਕੇਸ਼ਨ ਹੈ ਫਲਾਨੇ ਥਾਂ ਲੱਖਾ ਬੈਠਾ ਫੜ ਲਓ ਹੂੰ ਉਹਨਾਂ ਨੇ ਨਾਲ ਦੀ ਨਾਲ ਉਹ 3-4 ਕਿਲੋਮੀਟਰ ਵੱਧਣੀ ਤੋਂ ਰੌਕੇ ਆ ਉਹਨਾਂ ਨੇ ਆ ਕੇ ਮੈਨੂੰ ਕੇਲਾ ਪਾ ਕੇ ਫੜ ਲਿਆ ਹੂੰ ਸੋ ਮੈਂ ਇਹ ਨਾ ਚੀਜ਼ ਨਿਕਲਿਆ ਹੋਇਆ ਤੁਸੀਂ ਕਾਫੀ ਲੰਬੇ ਟਾਈਮ ਤੋਂ ਲੜ ਰਹੇ ਹੋ ਜੇ ਮੇਰਾ 15 ਸਾਲ ਦਾ ਵਾਹ ਪੁਲਿਸ ਨਾਲ ਹੀ ਆ ਨਾ ਬਿਲਕੁਲ ਬਾਈ ਵੀ ਕਿਵੇਂ ਫੜਦੀ ਹੈ ਤੇ ਕਿਵੇਂ ਸਿਸਟਮ ਤਾਲਮਚਾਮ ਕਰਦੇ ਆ ਮੈਂ ਉਹਦੇ ਵਗਿਆ ਰਾਤ ਨੂੰ ਮੂਸਾ ਆਪਣਾ ਗਿੱਲ ਰਹੋਂਦਾ ਮੇਰਾ ਮਿੱਤਰ ਆ ਹਾਂਜੀ ਬਾਈ ਉਹਦਾ ਵਿਆਹ ਸੀ ਹਾਂਜੀ ਬਾਈ ਉਹਦੀ ਜਾਗੋ ਦੇ বিনা ਮੈਥੋਂ ਜਾਏਗਾ ਕਿ ਮੈਂ ਤੇਰੀ ਚ ਲੱਗਿਆ ਰਿਹਾ ਹਾਂਜੀ ਉਹਦੀ ਇੱਕ ਤਰੀਕ ਦੀ ਜਾਗੋ ਸੀ ਹਾਂਜੀ ਬਾਈ ਤਿੰਨ ਦਾ ਉਹਦਾ ਰਾਤ ਦਾ ਵਿਆਹ ਸੀ ਇੱਥੇ ਸਕਾਈ ਹੈਟ ਇੱਥੇ ਸਾਡੇ ਪੈਲਸ ਬਰੰਡਾ ਰੋਡ ਦੇ ਉੱਤੇ ਹਾਂਜੀ ਬੰਪਰੇ ਹਾਂਜੀ ਬਾਈ ਮੈਂ ਜਦ ਗਿੱਲ ਦਾ ਗੁੱਸਾ ਕਰੇ ਤੇ ਚੱਲ ਉਹਨੂੰ ਸ਼ਗਨ ਦੇ ਕੇ ਇਹਨੇ ਮਿਲਿਆ ਮੈਂ ਤਾਂ ਲੋਈ ਦੀ ਮਾਰੀ ਬੁੱਖਲ ਤੇ ਮੈਂ ਭੱਗ ਗਿਆ ਹਾਂਜੀ ਬਾਈ ਨਿਕਿਆ ਤੇ ਉਹ ਮੈਂ ਉੱਥੇ ਆਪਣਾ ਉਹਦੇ ਕੋਲੇ ਤਾਂ ਮਿਲਣ ਗਿਆ ਗਿੱਲ ਗਾਹਾਂ ਸਟੇਜ ਦੇ ਕੋਲੇ ਸੀਗਾ ਥੱਲੇ ਖੜੇ ਹੋ ਨੱਚੀ ਜਾਂਦੇ ਸੀਗੇ ਨਿਬੜ ਜੇਗਾ ਹੀ ਭਰਾ ਹਾਂਜੀ ਬਾਈ ਉਹ ਉਹਨੇ ਮੈਨੂੰ ਭਈ ਥੋੜ੍ਹ ਮਾਰਤਾ 2 ਫਰਵਰੀ ਦੀ ਰਾਤ ਦੀ ਗੱਲ ਹੈ 2 ਦੀ ਹਾਂ 2 ਫਰਵਰੀ ਉਹ ਦੀ ਦੱਸ ਰਿਹਾ ਹਾਂ ਮੈਂ 2 ਦੀ ਹਾਂ 2 ਫਰਵਰੀ ਦੀ ਰਾਤ ਦੀ ਇੱਕ ਵੀ ਜਾਗੋ ਸੀ ਜਾਗੋ ਤੇ ਮੈਂ ਜਾਇਆ ਨਹੀਂ ਗਾ ਹਾਂਜੀ ਭਾਈ 2 ਦੀ ਮੈਥਾ ਜਦੋਂ ਮੈਂ ਉਹਦੇ ਕੋਲੇ ਗਿਆ ਤੇ ਉਹਨੇ ਬੋਲਤਾ ਸਪੀਕਰ 'ਚ ਇਹ ਸਾਡਾ ਭਰਾ ਲਖਨ ਦਾ ਨਾਮ ਹੈ ਮੈਂ ਆਖਿਆ ਬਈ ਹੁਣ ਵਿੱਚ ਠੀਕ ਨਹੀਂ ਕੰਮ ਇੱਥੇ ਮੈਨੂੰ ਬਸ ਜਿਹੜੀ ਫਿਰਦੀ ਹੋਣੀ ਆ ਹਾਂਜੀ ਮੈਂ ਮਿੰਟ ਦੋ ਲਾਇਆ ਉੱਥੇ ਠੀਕ ਹੈ ਮੈਨਾਂ ਚਾਹ ਨਾ ਪਾਣੀ ਨਾ ਰੋਟੀ ਨਾ ਟੁੱਕ ਤੇ ਮੈਂ ਨਿਕਲ ਗਿਆ ਉਥੋਂ ਉਹੀ ਗੱਲ 10 ਗੱਡੀਆਂ 10 ਮਿੰਟਾਂ ਬਾਅਦ ਹੀ ਪੁਲਿਸ ਦੀ ਆ ਗਈਆਂ। ਉਸੇ ਪੈਲ ਸੱਚਾ। ਪੈਲ ਚ ਠੀਕ ਹੈ ਬਾਈ। ਉਥੇ ਮਗਰੋਂ ਮੈਨੂੰ ਸਿਰ ਦੱਸਿਆ ਦੂਜੇ ਦਿਨ ਕਹਿੰਦੇ ਬਾਈ ਉਦੋਂ ਮਗਰੋਂ ਤੇਰੇ ਪੁਲਿਸ ਆ ਗਈ ਸੀ ਉਥੇ। ਹੂੰ। ਮੈਨੂੰ ਪਤਾ ਸੀਗਾ ਵੀ ਯਾਰ ਪੁਲਿਸ ਕਿਉਂਕਿ ਮੈਨੂੰ ਮੈਨੂੰ ਬਹੁਤ ਜ਼ੋਰ ਲੱਗਿਆ ਪੁਲਿਸ ਦਾ ਮੈਨੂੰ ਫੜਨ ਦੇ ਲਈ। ਇੱਕ ਮੇਰੀ ਟੀਮ ਪੁਲਿਸ ਨੇ ਪਟੜਾਲੀ ਫੜੀ। ਹਾਂਜੀ। ਲਓ ਸਰੂਰ ਫੜੀ ਸਰੂਰ ਭਵੰਤ ਦੇ ਘਰ ਦੇ ਅੱਗੇ ਕੁਝ ਮੁੰਡੇ ਮੈਂ ਕਿਹਾ ਵੀ ਨੇੜੇ ਜਾ ਕੇ ਬਹਿ ਜਾਓ ਉਹਦੇ ਅਸੀਂ ਵੀ ਵਿੱਚ ਹੀ ਉਹਦੇ ਸ਼ਾਮਲ ਸੀ ਬਈ ਹਾਂ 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 ਬਾਈ ਮੋੜ ਮਾਰ ਦੇ ਮਾਰ ਦੇ ਅਸੀਂ ਨਾਲ ਹੀ ਸਾਡੀ ਸਾਰੀ ਟੀਮ ਬਾਈ ਉਹ ਵੀ ਆਈ ਫੜੀ ਕੀ ਲੱਖਾ ਨਾਲ ਹੋਈ ਉਹਨਾਂ ਨੇ ਸਾਨੂੰ ਸਪੈਸ਼ਲ ਸਭ ਤੋਂ ਪਹਿਲਾਂ ਇਹੀ ਪੁੱਛਿਆ ਕਿ ਵੀ ਲੱਖਾ ਕਿੱਥੇ ਹਾਂ ਸਾਰੇ ਘਰ ਦੀ ਉਹਨਾਂ ਨੇ ਤਲਾਸ਼ ਜਾਨੇ ਜਦੋਂ ਤੁਸੀਂ ਇਹ ਸੰਘਰਸ਼ਾਂ 'ਚ ਰਹਿੰਦੇ ਹੋ ਨਾ ਸਾਨੂੰ ਤਜਰਬੇ ਬਹੁਤ ਆਉਂਦੇ ਆ ਵੀ ਦੇਖੋ ਹੁਣ ਤੁਹਾਡਾ ਵਾਹ ਵਾਸਤਾ ਹੁਣ ਖੇਤੀ ਵਾਲਾ ਬੰਦਾ ਹੋ ਖੇਤੀ ਦਾ ਤੇ ਯਾਰ ਬਾਜਾਂਦਾ ਕਿੰਨਾ ਬੀ ਪੈਣਾ ਹੈ ਕਦੋਂ ਫਸਲ ਪੱਕ ਗਈ ਕਦੋਂ ਬੱਤਰ ਕਦੋਂ ਬੋਹਣਾ ਕਦੋਂ ਪਾਣੀ ਲਾਉਣਾ ਕਰੋ ਸਪਰੇ ਕਦੋਂ ਰੇ ਹਨ ਹੁਣ ਇਹ ਮੇਰਾ 15 ਸਾਲ ਦਾ ਇਹੀ ਵਾਹਵਾਸਤਾ ਪੁਲਸ ਨਾਲੀ ਮੇਰਾ ਸਿਸਟਮ ਰਹਾ ਤਾਲ ਮੇਰੇ ਕਿਵੇਂ ਕਿਵੇਂ ਯਾਰ ਬੰਦਾ ਕਿਵੇਂ ਕੀ ਕਰਦੇ ਆ ਇਹ ਕੀ ਪੈਂਤੜੇ ਇਹਨਾਂ ਕੋਲੇ ਕੀ ਢੰਗ ਹੈ ਇਹਨਾਂ ਕੋਲੇ ਹੁਣ ਕਈ ਵਾਰੀ ਇਹ ਐ ਵੀ ਕਰ ਦਿੰਦੇ ਆ ਵੀ ਯਾਰ ਆ ਜਾ ਫਲਾਣਾ ਸਿਆ ਤੇ ਤੈਨੂੰ ਸਾਹ ਮਿਲਣਾ ਚਾਹੁੰਦੇ ਆ ਹੂੰ ਜਿਵੇਂ ਬਾਈ ਨਾਲ ਹੋਇਆ ਮਿਲ ਕੇ ਗ੍ਰਿਫਤਾਰੀ ਪਾਉਂਦੇ ਇਹ ਭਾਨੇ ਨਾਲ ਹੋਇਆ ਨਾ ਭਾਨੇ ਨੇ ਵੀ ਐਂ ਕਿਹਾ ਵੀ ਤੈਨੂੰ ਸਿਕਿਉਰਿਟੀ ਦੇਣੀ ਆ ਆ ਜਾ ਧੋਲੇ ਥਾਣੇ ਦੇ ਸੱਚੋ ਧੋਲੇ ਵਾਲਾ ਘਰੋਂ ਆ ਕੇ ਲੈ ਗਿਆ ਵੀ ਆ ਜਾ ਯਾਰ ਤੇਰੀ ਜਾਨ ਨੂੰ ਖਤਰਾ ਐ ਸਪੀ ਨੇ ਬੁਲਾਇਆ ਤੇ ਚੱਕ ਕੇ ਘਾ ਉਧਰ ਦੇਤਾ ਇਹ ਬਹੁਤ ਪੈਂਤਲੇ ਖੇਡਦੇ ਆ ਇਹ ਤੇ ਇੱਕ ਬਾਈ ਮੈਨੂੰ ਇਹ ਚੀਜ਼ ਦੱਸੋ ਵੀ ਤੁਸੀਂ ਹਨਾ ਅਸੀਂ ਤਾਂ ਮੰਨ ਕੇ ਚੱਲੋ ਅੰਦਰ ਸੀ ਤੁਸੀਂ ਬਾਹਰ ਸੀ ਤੁਸੀਂ ਸਾਰਾ ਸਿਸਟਮ ਦੇਖਿਆ ਕਰਿਆ ਵੀ ਜਿਹੜਾ ਉਹਨਾਂ ਨੇ ਲਿਖਤੀ ਚ ਦਿੱਤਾ ਕਿ ਤੁਸੀਂ ਕਾਗਜ਼ ਲੈ ਕੇ ਆਏ ਸੀ ਬਾਹਰ ਜਿਹੜੇ ਉਤੇ ਪਰਚੇ ਪਏ ਨੇ ਬਾਈ ਭਾਨੇ ਸਿੱਧੂ ਤੇ ਕੀ ਉਹਨਾਂ ਨੇ ਇਹ ਚੀਜ਼ ਲਿਖਤੀ ਚ ਦਿੱਤੀ ਹੈ ਕਿ ਜਿਹੜੇ ਉਤੇ ਪਰਚੇ ਪਏ ਨੇ چار ਉਹ ਸਾਰੇ ਰੱਦ ਨੇ ਤੇ 10 ਤਰੀਕ ਨੂੰ ਬਾਹਰ ਆਊਗਾ ਬਿਲਕੁਲ ਵੀਰੇ ਲਿਖਤੀ ਤੌਰ ਦੇ ਉੱਤੇ ਏ ਡੀ ਜੀ ਪੀ ਜਸਕਰਨ ਸਿੰਘ ਨੇ ਦਸਖਤ ਹੈ ਹਮ ਡੀ ਆਈ ਜੀ ਭੁੱਲਰ ਦੇ ਦਸਖਤ ਹੈ ਇੱਕ ਉੱਤੇ ਹੋਰ ਅਧਿਕਾਰੀ ਖੜਾ ਸੀ ਉਹਦੇ ਦਸਖਤ ਹੈ ਸਾਡੇ ਅਗੂਆ ਨੇ ਵੀ ਦੱਸਕਤ ਹੈ ਸਾਰਿਆਂ ਨੇ ਦੱਸਕਤ ਨੇ ਠੀਕ ਹੈ ਬਕਾਇਦਾ ਤੌਰ ਤੇ ਲਿਖਤੀ ਵੀ ਉਹਨਾਂ ਨੇ ਮੰਨਿਆ ਤੇ ਉਹਨਾਂ ਨੇ ਆਪਣੀ ਜ਼ੁਬਾਨੀ ਵੀ ਡੀਜੀਪੀ ਇਸਕਰਨ ਸਿੰਘ ਨੇ ਸਾਰੇ ਲੋਕਾਂ ਨੂੰ ਤੇ ਸੰਬੋਧਨ ਕੀਤਾ ਵੀ ਭਾਈ ਅਸੀਂ ਇਹਨੂੰ ਇੰਨੇ ਦਿਨਾਂ ਦੇ ਵਿੱਚ ਛੱਡ ਦਿਆਂਗੇ ਲੁਧਿਆਣਾ ਮਹਾਲੀ ਵਾਲਾ ਜਿਹੜੇ ਵੀ ਜਿੱਥੇ ਜਿੱਥੇ ਪਰਚੇ ਪਏ ਨੇ ਸਾਰੇ ਗੱਲ ਹੋਈ ਹੈ ਹੋਰ ਲੁਧਿਆਣਾ ਪਟਿਆਲਾ ਜਿੱਥੇ ਸਾਰੇ ਪਰਚੇ ਨੇ ਜਿਹੜੇ ਗੱਲ ਹੀ ਹੋਈ ਹੈ ਨਾ ਗੱਲ ਹੀ ਇਹ ਹੋਈ ਹੈ ਠੀਕ ਹੈ ਤੇ ਇੱਕ ਚੀਜ਼ ਭਈਏ ਦੱਸੋ ਵੀ ਹੁਣ ਇੱਕ ਰੌਲਾ ਹੋਰ ਬਾਲਾ ਵੱਡਾ ਪਾਈ ਜਾਂਦੇ ਨੇ ਵੀ ਅਮਰਤਪਾਲ ਗ੍ਰਿਫਤਾਰ ਹੋ ਗਿਆ ਉਦੋਂ ਨਹੀਂ ਵੀ ਲੱਖਾ ਉਦੋਂ ਕਿੱਥੇ ਸੀ ਹੁਣ ਕਿਉਂ ਨਹੀਂ ਉਹਦੇ ਵਾਸਤੇ ਧਰਨਾ ਲਾਉਂਦੇ ਬਈਏ ਜਦੋਂ ਅਮਰਤਪਾਲ ਦਾ ਮਸਲਾ ਹੋਇਆ ਨਾ ਵੀਰ ਮੇਰਾ 18 ਮਾਰਚ ਦੀ ਗੱਲ ਹਾਂ ਜੀ ਧਰਨਾ ਮਾਰਚ ਨੂੰ ਅਮਰਤਪਾਲ ਨੂੰ ਫੋਟ ਪੁਲਿਸ ਫੜਨ ਪੈਂਦੀ ਹੈ ਹੂੰ 19 ਮਾਰਚ ਦੀ ਮੂਸੇਲ ਦੀ ਵਰਸੀ ਇਕੱਠ ਹੁੰਦਾ ਦਾਣਾ ਮੰਡੀ ਮਾਨਸਾ ਹੂੰ ਉਹ ਕਿਹੜਾ ਚੈਨਲ ਆ ਪੰਜਾਬ ਦਾ ਜਿਹਦੇ ਉੱਤੇ ਮੇਰੀ ਉਸ ਦਿਨ ਦੀ ਇੰਟਰਵਿਊ ਨਹੀਂ ਪਈ ਹਾਂ ਉਹ ਮੈਂ ਉਹ ਵੀ ਮੈਂ ਵੀ ਖੁਦ ਉਹ ਵੀਡੀਓ ਦੇਖਿਆ ਨੇ ਤੁਹਾਡੀਆਂ ਜਦੋਂ ਸਾਰੇ ਖੁੱਡਾਂ ਚ ਵੜ ਗਏ ਸੀ ਸਭ ਤੋਂ ਪਹਿਲਾਂ ਤੁਸੀਂ ਇਹ ਬੋਲੇ ਤੇ ਐੜੀਆਂ ਡਿਲੀਟ ਕਰ ਗਏ ਸੀ ਵੱਡੇ ਸੂਰਮੇ ਜਿਹੜੇ ਅੱਜ ਬੈਠੇ ਮਾਰਦੇ ਆ ਨਾ ਬਣਕਾ ਆਏ ਨਹੀਂ ਫਲਾਣਾ ਨਹੀਂ ਟਿਪਕਾ ਨਹੀਂ ਐੜੀਆਂ ਵੀ ਡਿਲੀਟ ਕਰ ਗਏ ਸੀ ਕਿ ਫੇਸਬੁੱਕਾਂ ਤੋਂ ਉਹ ਚੱਕ ਕੇ ਸੀ ਵੀ ਪੁਲਸ ਸਟ੍ਰੈਸ ਨਾ ਕਰ ਲੈ ਤੇ ਉਦੋਂ ਮੈਦਾਨ 'ਚ ਖੜ ਕੇ ਮੈਂ ਬੋਲਿਆ ਬਿਲਕੁਲ ਮੈਂ ਨਾ ਤੈਨੂੰ ਇੱਕ ਮਿੰਟ ਇਹ ਦਿਖਾਉਣਾ ਵੀਰ ਮੇਰਾ ਜਿਹੜੇ ਕਹਿੰਦੇ ਆ ਨਾ ਮਰਤਪਾਲ ਦੇ ਹੱਕ ਚ ਨਹੀਂ ਬੋਲਿਆ ਫਲਾਣਾ ਨਹੀਂ ਠਮਕਾ ਨਹੀਂ ਹਾਂਜੀ ਬਈ ਉਹਦੋਂ ਉਹ ਦਿਖਾਉਣਾ ਵੀ ਮੈਂ 21 ਤੇ 23 ਤਰੀਕ ਨੂੰ ਦੋ ਵੱਡੇ ਇਕੱਠ ਰੱਖੇ ਆ ਲੈ ਹੁਣ ਜਿਹੜੇ ਕੱਲ ਮਾਨਸਾ ਜਿਹੜੇ ਕੋਲ 35 40 ਮੁੰਡੇ ਚੱਕ ਕੇ ਅੰਦਰ ਕੀਤੇ ਆ ਇਹ 21 ਮਾਰਚ ਦੀ ਗੱਲ ਆ ਇਹ ਜਦੋਂ ਮੈਂ ਖੜਾ ਬੋਲੀ ਜਾਂਦਾ 21 ਮਾਰਚ ਦਾ ਇਹ ਇਹ ਵੀ ਦੇਖੋ 21 ਤਰੀਕ ਨੂੰ ਅਸੀਂ ਹਾਜੀ ਰਤਨ ਨੂੰ ਗੁਰਦੁਆਰੇ ਇਕੱਠ ਰੱਖਿਆ ਬਰਹੰਡੇ ਠੀਕ ਹੈ ਬਾਈ ਨੈਟ ਬੰਦ ਸੀ ਹੂੰ ਨੈਟ ਬੰਦ ਸੀ ਮੈਂ ਫੋਨ ਕੀਤਾ ਕਟੜ ਪੰਜ 600 ਬੰਦੇ ਨੂੰ ਮੈਂ ਕਿਹਾ ਇੱਕ ਦੋ ਦੋ ਬੰਦੇ ਲੈ ਕੇ ਆਓ ਤੇ ਬੰਦੇ 50 ਆਏ ਐ 23 ਨੂੰ ਇਕੱਠ ਰੱਖਿਆ ਉਹਦੇ ਵੀ ਨੱਟ ਬੰਦ ਸੀ ਤੇ 60 ਬੰਦੇ ਉੱਦਿਆਂ ਆਏ ਤੇ 5000 ਪੁਲਿਸ ਵਾਲਾ ਖੜਾ ਸੀ ਸਾਲੂ ਕਹਿੰਦੇ ਅਸੀਂ ਮੈਂ ਕਿਹਾ ਵੀ ਮਾਰਚ ਕਰਾਂਗੇ ਸ਼ਹਿਰ ਚ ਅਸੀਂ ਤੇ ਜਾਵਾਂਗੇ ਕਹਿੰਦੇ ਜਾਣ ਨਹੀਂ ਦਿੰਦਾ ਧੱਕੇ ਨਾਲ ਜਿੰਨੇ ਕੁ ਬੰਦੇ ਸੀਗੇ ਅਸੀਂ ਹਾਜੀ ਰਤਨ ਗੁਰਦੁਆਰੇ ਦੇ ਲੈ ਕੇ ਤੇ ਚੌਂਕ ਤੱਕ ਆਈਏ ਫੇਰ ਵੀ ਆਉਤੇ ਮੈਂ ਖੜ ਕੇ ਬਾਜ਼ਾਰ ਚ ਬੋਲ ਰਿਹਾ 21 ਦੀ ਗੱਲ ਹੈ ਜਿਹੜੇ ਕਹਿੰਦੇ ਬੋਲਿਆ ਨਹੀਂ ਕੱਟ ਨਹੀਂ ਕੀਤਾ ਉਹਦੇ ਫਿਰ ਸੂਰਮੇ ਕਿੱਥੇ ਸੀ ਇਹ ਕਹਿੰਦੇ ਵੀ ਤੁਸੀਂ ਹੁਣ ਪਾਹਨੇ ਵਾਸਤੇ ਤਾਂ ਧਰਨਾ ਲਾ ਸਕਦੇ ਹੋ ਵੀ ਤੁਸੀਂ ਹੁਣ ਅਮਰਤਪਾਲ ਵਾਸਤੇ ਕਿਉਂ ਨਹੀਂ ਕੋਈ ਇਕੱਠ ਰੱਖ ਰਹੇ ਮੈਂ ਕਹਿੰਦਾ ਅਸੀਂ ਹਰ ਗੱਲ ਦੇ ਉੱਤੇ ਇਕੱਠ ਵੀ ਰੱਖਾਂਗੇ ਰੱਖਿਆ ਵੀ ਆ ਬੋਲਾਂਗੇ ਵੀ ਬੋਲੇ ਵੀ ਆ ਨਾ ਝੁਕੇ ਆ ਨਾ ਦਬੇ ਆ ਨਾ ਦਬਣਾ ਹੂੰ ਠੀਕ ਆ ਚਾਹੇ ਬੰਦੀ ਸਿੰਘਾਂ ਦੀ ਰਹਿ ਗਈ ਦੀ ਗੱਲ ਹੋਵੇ ਚਾਹੇ ਐਨਐਸਏ ਡਿਬਰੂਗੜ੍ਹ ਦੀ ਗੱਲ ਹੋਵੇ ਜਾਂ ਅਮਰਤਪਾਲ ਦੀ ਗੱਲ ਜਿਹਦੀ ਵੀ ਮਰਜ਼ੀ ਗੱਲ ਹੋਵੇ ਹਰ ਗੱਲ ਦੇ ਉੱਤੇ ਹਰ ਜ਼ੁ ਮੈਂ ਕੱਲੇ ਭਾਨੇ ਦੀ ਗੱਲ ਨਹੀਂ ਕਰਦਾ ਮੈਂ ਕੱਲ ਜ਼ੁਲਮ ਦੀ ਕਰਦਾ ਵੀ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਤਾਂ ਬੋਲਦੇ ਰਹਿਾਂਗੇ ਆਖਰੀ ਸਾਹ ਜਨਾਂ ਦੇ ਕੰਢੇ ਸਾਥ ਚੱਲਦੇ ਆ ਇਹ ਇਹ ਗੱਲ ਇਹ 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 ਗੱਲਾਂ ਕਰਦੇ ਨੇ ਫੁਲਾਨੇ ਵੇਲੇ ਨਹੀਂ ਅਸਲ ਪਤਾ ਕੀ ਹੋ ਰਿਹਾ ਮੇਰੇ ਖਿਲਾਫ ਹਾਈ ਕੁਛ ਨਹੀਂ ਹੂੰ ਕੋਈ 네ਗੇਟਿਵ ਪੁਆਇੰਟ ਨਹੀਂ ਮੇਰੇ ਖਿਲਾਫ ਇਹਨਾਂ ਕੋਲੇ ਇਹ ਗੈਨਟਰ ਹੈ ਜੀ ਹੂੰ ਬਸ ਇਹਦਾ ਕੁਝ ਹੈ ਉਹ ਤਾਂ ਮੈਂ ਸ਼ਰਮ ਕੇ ਆ ਕਹਿ ਇੰਟਰਵਿਊਾਂ ਜੀ ਮੈਂ ਤਾਂ ਰਿਹਾ ਭਾਈ ਮੈਂ ਮੁੱਕ ਰਿਹਾ ਕਦੇ ਹੂੰ ਉਠੇ ਇਹਦੇ ਸਭ ਕੀਤੇ ਆ ਤੇ ਇੱਕ ਗੱਲ ਇਹ ਦੱਸੋ ਬਈ ਜਦੋਂ ਹੁਣ ਚਲੋ ਮੰਨ ਲਓ ਹਨਾ ਲੋਕਾਂ ਨੇ ਜਿਤਾਉਣਾ ਹੈ ਲੋਕਾਂ ਨੇ ਸਾਰਾ ਕੁਝ ਕਰਨਾ ਹੈ ਜੇ ਲੱਖਾਂ ਐਮਪੀ ਬਣਦੇ ਸਭ ਤੋਂ ਪਹਿਲੇ ਜਿਹੜੇ ਮੇਨ ਕੋਈ ਪੰਜ ਕੰਮ ਦੱਸੋ ਵੀ ਤੁਹਾਡੇ ਕਿਹੜੇ ਹੋਣਗੇ ਸਭ ਤੋਂ ਅਹਿਮ ਗੱਲ ਹੁੰਦੀ ਹੈ ਵੀਰ ਮੇਰਾ ਐਮਪੀ ਦੀ ਦੇਖੋ ਜੇ ਪੰਜਾਬ ਦੇ 13 ਐਮਪੀ ਵੀ ਜਿੱਤ ਜਾਣਗੇ ਹਾਂਜੀ 13 ਨਾਲ ਸਾ ਸਰਕਾਰ ਬਣਨੀ ਹੈ ਨਾ ਡਿੱਗਣੀ ਹੈ ਨਾ ਟੁੱਟਣੀ ਹੈ ਬਿਲਕੁਲ ਬਈ ਘਟੋ ਘਟ ਸੋਡੇ ਕੋਲੇ ਉਹ ਬੰਦੇ ਚਾਹੀਦੇ ਨੇ ਪੰਜਾਬ ਦੇ ਵਿੱਚੋਂ ਜਿਹੜੇ ਪੰਜਾਬ ਦੀ ਉੱਥੇ ਗੱਲ ਰੱਖ ਸਕਣ ਹੂੰ ਉਦਾਹਰਨ ਦੇ ਤੌਰ ਤੇ ਮਿਸਾਲ ਦੇ ਤੌਰ ਤੇ ਹੜ੍ਹਾਂ ਨੇ ਪੰਜਾਬ ਦਾ ਨੁਕਸਾਨ ਕੀਤਾ ਹਮ ਸਾਡੇ ਕੋਲ 13 ਲੋਕ ਸਭਾ 7 ਰਾਸ ਸਭਾ ਹਮ ਬੀਹਾਂ ਦੇ ਵਿੱਚੋਂ ਕਿਸੇ ਦਾ ਮੂੰਹ ਟੁੱਟ ਜੇ ਜੇ ਲੋਕ ਸਭਾ ਰਾਸ ਸਭਾ ਦੇ ਬੱਚੇ ਇਹ ਗੱਲ ਰੱਖੀ ਹੋਵੇ ਭਾਈ ਰਾਏ ਪ੍ਰਿੰਸ ਸਿਧਾਂਤਾਂ ਦੇ ਮੁਤਾਬਕ ਜੇ ਇਹ ਹੜ੍ਹਾਂ ਨੇ ਸਾਡੇ ਪੰਜਾਬ ਨੂੰ ਮਾਰਨਾ ਤਾਂ ਇਹਨਾਂ ਪਾਣੀਆਂ ਤੇ ਹੱਕ ਵੀ ਪੰਜਾਬ ਦਾ ਠੀਕ ਹੈ ਭਾਈ ਬਿਲਕੁਲ ਸੈਂਟਰ ਨੇ ਚੰਡੀਗੜ੍ਹ ਦੇ ਵਿੱਚ ਜਿਹੜਾ 60 40 ਦਾ ਅਨੁਪਾਤ ਸੀਗਾ 60% ਪੰਜਾਬ ਦਾ ਹਿੱਸਾ ਸੀ ਚੰਡੀਗੜ੍ਹ ਚ 40 ਹਰਿਆਣੇ ਦਾ ਸੀ ਚਾਹੇ ਨੌਕਰੀਆਂ ਚਾਹੇ ਹੋਰ ਕਿਸੇ ਕੰਮ ਚ ਸੈਂਟਰ ਨੇ ਕਹਦਾ ਵੀ 80% ਡਿਊਟੀ ਦਾ ਹਿੱਸਾ ਹੈ ਚੰਡੀਗੜ੍ਹ ਦਾ ਪੰਜਾਬ ਵੀ ਖਤਮ ਹਰਿਆਣਾ ਵੀ ਖਤਮ ਉਥੇ ਹਿਮਾਚਲ ਸਾਰਾ ਲੈ ਕੇ ਭਰਤੀ ਕਰਦਾ ਕੋਈ ਬੋਲਿਆ ਨਹੀਂ ਬੋਲਿਆ ਭਾਈ ਹਰਿਆਣੇ ਨੇ ਵੱਖਰੀ ਵਿਧਾਨ ਸਭਾ ਵਿਧਾਨ ਸਭਾ ਦੇ ਲਈ 10 ਏਕੜ ਜ਼ਮੀਨ ਚੰਡੀਗੜ੍ਹ ਚ ਦੇ ਦਿੱਤੀ BBMB ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਪੰਜਾਬ ਦੀ ਦਾਅਵੇਦਾਰੀ ਖਤਮ ਕਰ ਦਿੱਤੀ ਕੋਈ ਬੋਲਿਆ ਨਹੀਂ ਬੋਲੀ ਚੰਡੀਗੜ੍ਹ ਦੇ ਵਿੱਚ ਕੇਂਦਰ ਨੇ ਆਪਣੇ ਰੂਲ ਲਾਗੂ ਕਰਦੇ ਹੋਏ ਬੋਲਿਆ ਨਹੀਂ ਬੋਲੀ ਸ਼ਾਇਦ ਹੋ ਸਕਦਾ ਕਿਸੇ ਨੂੰ ਪਤਾ ਵੀ ਨਾ ਹੋਵੇ ਪੂਰੀ ਗੱਲ ਦਾ ਨਿਊ ਐਜੂਕੇਸ਼ਨ ਪਾਲਿਸੀ ਆਈ ਨਵੀ ਸਿੱਖਿਆ ਨੀਤੀ ਕੇਂਦਰ ਲੈ ਕੇ ਆਇਆ ਜਿਹਦੇ ਤਹਿਤ ਉਹ ਤੈ ਕਰ ਰਹੇ ਆ ਕਿ ਤੁਹਾਡੇ ਜਵਾਕਾਂ ਨੂੰ ਕਿਹੜੀ ਬੋਲੀ ਪੜਾਉਣੀ ਆ ਕਿਹੜਾ ਇਤਿਹਾਸ ਕਿਹੜਾ ਸਹਿਤ ਪੜਾਉਣਾ ਪੰਜਾਬ ਦੇ ਕਿਸੇ ਐਮਪੀ ਦਾ ਮੂੰਹ ਟੁੱਟ ਜੇ ਜੇ ਇਹਦਾ ਵਿਰੋਧ ਕੀਤਾ ਹੋਵੇ ਜਦੋਂ ਕਿ ਇਸ ਦੇ ਵਿਰੋਧ ਦੇ ਵਿੱਚ ਬੰਗਾਲਵੀ ਦੇ ਐਮਪੀ ਵੀ ਆਏ ਕਰਨਾਟਕਾ ਦੇ ਐਮਪੀ ਆਏ ਤਾਮਲ ਲਾਡੂ ਦੇ ਐਮਪੀ ਆਏ ਆਂਧਰਾ ਦੇ ਆਏ ਤੇਲਗਾਨਾ ਦੇ ਆਏ ਕੇਰਲਾ ਦੇ ਆਏ ਸਾਰੇ ਦੱਖਣ ਨੇ ਵਿੱਚੇ ਬੰਗਾਲ ਨੇ ਇਸ ਨੀਤੀ ਦਾ ਵਿਰੋਧ ਕੀਤਾ ਸਾਡੇ ਕੋਲ ਉਹ ਬੰਦੇ ਤਾਂ ਹੋਣ ਜਿਹੜੇ ਸਾਡੀ ਗੱਲ ਰੱਖ ਸਕਣ ਯਾਰ ਸਾਡਾ ਆਪਣਾ ਕਲਚਰ ਆ ਸਾਡਾ ਆਪਣਾ ਵਿਰਸਾ ਸਾਡੀ ਆਪਣੀ ਬੋਲੀ ਆ ਸਾਡਾ ਆਪਣਾ ਇਤਿਹਾਸ ਆ ਸਾਡੀ ਆਪਣੀ ਸਭਿਅਤਾ ਇਹ ਉਹਨੂੰ ਐਡਾ ਵੱਡਾ ਖੁਰਾ ਲੱਗ ਰਿਹਾ ਤੇ ਸਾਡਾ ਬੰਦਾ ਇੱਕ ਵੀ ਬੰਦਾ ਹੁਣ ਤੱਕ ਦੱਸ ਦੇ ਮੈਨੂੰ ਕੋਈ ਕੱਢ ਕੇ ਰਕਾਰਡ ਦੇ ਦੇ ਵੀ ਇੰਨਾਂ ਗੱਲਾਂ ਦੇ ਉੱਤੇ ਸਾਡੇ ਬੰਦਿਆਂ ਨੇ ਕਦੇ ਇਥੇ ਬੋਲੇ ਆਏ ਹੋਵੇ ਕੱਟ ਮੈਂ ਇਹ ਗੱਲ ਕਹਿਣਾ ਵੀ ਸਾਡੇ ਉਹ ਬੰਦੇ ਚਾਹੀਦੇ ਨੇ ਉੱਥੇ ਉਹ ਰਿਕਾਰਡ ਹੁੰਦੀਆਂ ਨੇ ਗੱਲਾਂ ਸਪੀਕਰ ਨੂੰ ਜਵਾਬ ਦੇਣਾ ਪੈਂਦਾ ਤੇ ਇਹਦੇ ਪ੍ਰਧਾਨ ਮੰਤਰੀ ਨੂੰ ਜਵਾਬ ਦੇਣਾ ਪੈਂਦਾ ਅਗਲਾ ਇੱਕ ਇੱਕ ਉੱਥੋਂ ਦਾ ਐਮਪੀ ਆਉਂਦਾ ਬੰਗਾਲ ਦਾ ਜਾਂ ਕਰਨਾਟਕ ਦਾ ਮੁੱਲੜੂ ਦਾ ਅਗਲਾ ਫਾਨਿਆਂ ਨੂੰ ਠੋਕ ਦਿੰਦੇ ਲੈ ਕੇ ਗੱਲ ਤੇ ਸਾਡੇ ਵਾਲੇ ਉਥੇ ਨੂੰਹ ਚ ਘੁੰਗਰੀਆਂ ਪਾਲਣ ਦਾ ਬੋਲੀ ਸੇ ਉੱਤੇ ਜਾਂਦੇ ਆ ਨਹੀਂ ਇਹਨਾਂ ਨੂੰ ਡਰ ਇਹਨਾਂ ਨੂੰ ਡਰ ਕਿਹੜੀ ਚੀਜ਼ ਦਾ ਫਿਰ ਡਰ ਕਿਉਂ ਰਹੇ ਨੇ ਤੇ ਲੋਕ ਇਹਨਾਂ ਤੋਂ ਜਵਾਬ ਕਿਉਂ ਨਹੀਂ ਮੰਗਦੇ ਹੁਣ ਜਦੋਂ ਦੌਰ ਚੱਲੂ ਬੋਤਾ ਇੱਕ ਸੈਂਟਰ ਨੇ ਨੀਤੀ ਬਣਾਈ ਆ ਇਹ ਜੰਗਲਾਂ ਨੂੰ ਕੱਟਣ ਦਾ ਕਾਨੂੰਨ ਲਾਇਆ ਹੂੰ ਇੰਨਾ ਨੇ ਜੰਗਲ ਜਿਹੜੇ ਵੱਡੇ ਜੰਗਲ ਨੇ ਨਾ ਵੱਡੇ ਜੰਗਲਾਂ ਦੇ ਵਿੱਚ ਉਹ ਮਤਲਬ ਕਿ ਸੜਕਾਂ ਜਾਂ ਹੋਰ ਮਤਲਬ ਕਿ ਉਹ ਅਗੇ ਉਹਦੇ ਪਾਬੰਦੀ ਸੀ ਜੰਗਲ ਕੱਟ ਨਹੀਂ ਸਕਦਾ ਜਾ ਸਕਦੇ ਹੂੰ ਕੁਝ ਬੰਦੇ ਮੇਰਾ ਮੱਤਰਾ ਗੁਰਪ੍ਰੀਤ ਸਿੰਘ ਚੰਦਵਾਜਾ ਉਹਨੇ ਕੁਝ ਬੰਦੇ ਭੇਜੇ ਬਲਵੀਰ ਸਿੰਘ ਸੀਚਾਲ ਕੋਲੇ ਹੂੰ ਵੀ ਤੁਸੀਂ ਜੀ ਰਾਸਵਾ ਦੇ ਮੈਂਬਰ ਹੋ ਐਮਪੀ ਤੁਸੀਂ ਇਹ ਮੁੱਦਾ ਠਾਹ ਰਾਸਵਾ ਦੇ ਵਿੱਚ ਕਿ ਇਹ ਜੰਗਲ ਕੱਟੇ ਨਹੀਂ ਜਾਣੇ ਚਾਹੀਦੇ ਵਾਤਾਵਰਨ ਤੇ ਬਹੁਤ ਵੱਡਾ ਨੁਕਸਾਨ ਹੋਣਾ। ਹੂੰ। ਸੀਚੀ ਵਾਲ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦਾ ਯਾਰ ਮੈਂ ਤਾਂ ਹਲੇ ਨਵਾਂ ਬੰਦਾ ਐ। ਮੈਂ ਤਾਂ ਪਾਰਟੀ ਤੋਂ ਪੁੱਛੇ ਬਿਨਾ ਬੋਲ ਨਹੀਂ ਸਕਦਾ। ਤੁਸੀਂ ਕਿਸੇ ਹੋਰ ਐਮਪੀ ਨਾਲ ਗੱਲ ਕਰ ਲੋ, ਦਾਕ ਚੱਡੇ ਵਰਗੇ। ਹੂੰ। ਇਹ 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 ਕੁਛ ਐ ਇਹਨਾਂ ਦੇ ਪੱਲੇ। ਠੀਕ ਐ। ਸਮਝ ਗਏ ਤੁਸੀਂ ਗੱਲ। ਇਹਨਾਂ ਨੂੰ ਪੁਰਾਣੇ ਹੋਣ ਵਾਸਤੇ 10-20 ਵਾਰ ਜਿਤਾਉਣਾ ਪਊਗਾ। ਨਹੀਂ ਨਹੀਂ ਨਹੀਂ, ਇਹਨਾਂ ਦੀ ਜਰੂਰਤ ਹੀ ਨਹੀਂ ਯਾਰ। ਹੂੰ। ਵੀ ਇਹ ਆ ਉਹਦੀ ਪਾਰਟੀ ਤੋਂ ਉੱਪਰ ਜਾ ਕੇ ਗੱਲ ਕਰ ਦੇਣਾ ਇਹਨਾਂ ਨੂੰ ਜੋ ਉਹ ਲਿਖ ਕੇ ਭੇਜਦੇ ਆ ਸਿਖਾ ਕੇ ਭੇਜਦੇ ਆ ਵੀ ਆ ਕੁਝ ਬੋਲਣਾ ਉਹ ਬੋਲਦੇ ਨੇ ਬਿਲਕੁਲ ਵਾਹ ਮੈਂ ਕਹਿੰਦਾ ਮਜਾਲ ਹੈ ਪੰਜਾਬ ਦੀ ਗੱਲ ਕਰ ਜਣੇ ਜਾ ਕੇ ਉੱਥੇ ਆ ਸਾਡੇ ਹੱਕਾਂ ਦੀ ਗੱਲ ਮਸਲਾ ਇੱਥੇ ਖੜਾ ਹੁੰਦਾ ਹੈ ਇਹ ਮੁੱਦੇ ਉਹ ਨੇ ਜਿਹੜੇ ਇੱਕ ਐਮਪੀ ਦੇ ਕੰਮ ਹੁੰਦੇ ਨੇ ਰੱਖਣ ਦੇ ਉੱਥੇ ਦੱਸਣ ਦੇ ਵੀ ਆ ਮੁੱਦੇ ਨੇ ਯਾਰ ਇਹਨਾਂ ਮੁੱਦਿਆਂ ਦੇ ਬੋਲਿਆ ਜਾਵੇ ਇਹ ਮੁੱਦੇ ਦੇ ਉੱਤੇ ਸਾਰੇ ਸੂਬਿਆਂ ਦੇ ਐਮਪੀਆ ਨੇ ਬੋਲਿਆ ਜਿਹੜੇ ਮੋਦੀ ਦੇ ਵਿਰੋਧੀ ਸੀਗੇ ਸਾਡੇਲੇ ਪੰਜਾਬ ਦੇ ਵਿੱਚ ਮੈਨੂੰ ਤੂੰ ਕੱਢ ਕੇ ਦਿਖਾ ਦੇ ਆ ਹੁਣ ਵੀ ਸੈਸ਼ਨ ਬਜਟਾ ਸੈਸ਼ਨ ਚੱਲਦਾ ਹੈ ਹੁਣ ਵਾਲਾ ਦੇਖ ਲਈ ਪਹਿਲਾਂ ਵਾਲੇ ਜਿੰਨੇ ਸੈਸ਼ਨ ਲੰਘੇ ਉਹ ਦੇਖ ਲਈ ਵੀ ਕਿਹੜੇ ਸੈਸ਼ਨਾਂ ਦੇ ਵਿੱਚ ਕਿਹੜੇ-ਕਿਹੜੇ ਐਮਪੀ ਨੇ ਕਿਹੜੀਆਂ-ਕਿਹੜੀਆਂ ਗੱਲਾਂ ਠਾਈਆਂ ਹੁਣ ਤੁਸੀਂ ਆਪ ਸਾਰੀ ਗੱਲਬਾਤ ਸੁਣ ਲਈ ਬਾਈ ਦੇ ਮੂੰਹੋਂ ਠੀਕ ਹੈ ਤੇ ਤੁਸੀਂ ਆਪ ਵੀ ਇੱਕ ਵਾਰੀ ਇਹ ਚੀਜ਼ਾਂ ਤੇ ਨਿਗਾਹ ਤੇ ਗੌਰ ਜ਼ਰੂਰ ਕਰਕੇ ਦੇਖਿਓ ਵੀ ਜਿਨ੍ਹਾਂ ਨੂੰ ਤੁਸੀਂ ਅੱਜ ਤੱਕ ਜਿਤਾ ਕੇ ਭੇਜੇ ਉਹਨਾਂ ਦੇ ਪਿਛਲੇ ਕੰਮਾਂ ਨਾਲ ਕੰਪੇਅਰ ਜ਼ਰੂਰ ਕਰ ਲਿਓ ਤੇ ਜਿਹੜੀਆਂ ਗੱਲਾਂ ਬਾਈ ਨੇ ਤੁਹਾਨੂੰ ਦੱਸੀਆਂ ਨੇ ਵੀ ਕੀ ਇਹਨਾਂ ਦਾ ਕੋਈ ਸਵਾਲ ਚੱਕਰੇ ਇਹਦੇ ਬਾਰੇ ਜ਼ਰੂਰ ਇੱਕ ਵਾਰੀ ਤੁਸੀਂ ਗੌਰ ਨਾਲ ਸੋਚ ਕੇ ਦੇਖਿਓ ਫਿਰ ਤੁਸੀਂ ਗ ਆ ਜਿੰਨੇ ਮੇਰੇ ਖਿਲਾਫ ਵਰਤਾਨ ਸਰਜਰੇ ਨੇ ਇਹਨਾਂ ਦਾ ਪਿਸ਼ੋਕੜ ਦੇਖ ਲਓ ਕੋਈ ਬਾਦਲ ਨਾਲ ਜੁੜਿਆ ਹੋਇਆ ਕੋਈ ਆਰਐਸਐਸ ਨਾਲ ਜੁੜਿਆ ਹੋਇਆ ਕੋਈ ਬੀਜੇਪੀ ਦਾ ਕੋਈ ਕਾਂਗਰਸ ਦਾ ਇਹਨਾਂ ਦਾ ਪਿਸ਼ੋਕੜ ਦੇਖ ਲਓ ਤੇ ਕੋਈ ਬੌਕਰ ਵਾਲਾ ਦਾ ਇਹ ਸਾਰੇ ਬੰਦੇ ਉਹ ਪਲਾਂਟ ਬੰਦੇ ਨੇ ਖਰੀਦੇ ਹੋਏ ਬੰਦੇ ਨੇ ਤੇ ਉਹਨਾਂ ਦੇ ਬੰਦੇ ਨੇ ਜਿਹੜੇ ਆ ਫਲਾਨਾ ਜੀ ਆ ਠਮਕਾ ਜੀ ਛੁੜੀਆਂ ਲੱਤਾ ਬਾਹਰ ਚੱਲਦੀਆਂ ਆਜੋ ਮੈਦਾਨ 'ਚ ਆਓ ਲਾਓ ਕਿਤੇ ਮੋਰਚਾ ਕੋਈ ਪੰਜਾਬ ਦੀ ਕਿਸੇ ਗੱਲ ਹੀ ਤਾਂ ਲਾ ਦਿਓ ਯਾਰ ਮੈਨੂੰ ਤਾਂ ਇੰਨੇ ਸਾਲ ਹੋ ਗਏ ਪ੍ਰਭੂ ਮੈਂ ਕਹਿਣਾ ਨਹੀਂ ਚਾਹੁੰਦਾ ਪਰਚੇ ਬੋਲੀ ਖਾਤਰ ਵੀ ਹੋਏ ਆ ਜੇਲ ਵੀ ਕੱਟ ਕੇ ਆਏ ਆ ਕਿਸਾਨੀ ਖਾਤਰ ਵੀ 6 ਮਹੀਨੇ ਘਰੋਂ ਬਾਹਰ ਰਹਿ ਆਂ ਅੱਜ ਵੀ ਜ਼ਮਾਨਤਾਂ ਹੁੰਗੀਆਂ ਉਥੇ ਪਰਚੇ ਚੱਲਦੇ ਆ ਪਾਣੀਆਂ ਦਾ ਮੋਰਚਾ ਵੀ ਨਹਿਰਾ ਤੇ 2 ਮਹੀਨੇ ਘਰ ਛੱਡ ਕੇ ਬੈਠਾ ਰਿਹਾ ਅੱਜ ਵੀ ਲੜ ਰਹੇ ਆ ਬੈਠੇ ਕੋਈ ਕਮਰੇ 'ਚ ਬੈਠਾ ਕੋਈ ਗੱਡੀ 'ਚ ਬੈਠਾ ਪਵਾ ਕੇ ਡੂਡ 200 ਦਾ ਨੈਟ ਜਾ ਤੇ ਲੱਗ ਜਾਂਦੇ ਆ ਆ ਫਲਾਨਾ ਜੀ ਐ ਟਿਮਕਾਣਾ ਜੀ ਆਏ ਆ ਜੀ ਬਾਹਰ ਆ ਜੀ ਸੋ ਜੇ ਪੱਲੇ ਨਹੀਂ ਨਾ ਹੈਗਾ ਕੁਝ ਦਾ ਗੱਲਾਂ ਨਾਲ ਨਹੀਂ ਮੈਦਾਨ ਜਿੱਤੇ ਜਾਂਦੇ ਹੁੰਦੇ ਇਹ ਸਿਰ ਡੋਣੇ ਪੈਂਦੇ ਆ ਤੇ ਦੂਜੀ ਗੱਲ ਇਹ ਆ ਜੇ ਕਿਸੇ ਨੇ ਸਵਾਲਾਂ ਦੇ ਜਵਾਬ ਬਾਈ ਲੱਖੇ ਤੋਂ ਚਲੋ ਲੈਣੇ ਵੀ ਨੇ ਇਹ ਇੱਥੇ ਹਨਾ ਇਹਨਾਂ ਨੇ ਆਪਦੇ ਹਾਂ ਆ ਆ ਇੱਕ ਮਿੰਟ ਇੱਕ ਮਿੰਟ ਛੁੱਟੇ ਵੀਰ ਹਾਂਜੀ ਬਾਈ ਕਿਸੇ ਕਿਸੇ ਮੈਂ ਸਾਰੇ ਮਾਈ ਦੇ ਲਾਲਾ ਨੂੰ ਕਹਿਣਾ ਸੂਰਮਿਆਂ ਨੂੰ ਫੇਸਬੁੱਕਾਂ ਵਾਲਿਆਂ ਨੂੰ ਕਮਰੇ ਵਿੱਚ ਬੈਠਣ ਵਾਲਿਆਂ ਨੂੰ ਮੈਂ ਪਿੰਡਾਂ 'ਚ ਹੂੰ ਜਿੱਥੇ ਮਰਜ਼ੀ ਤੁਹਾਨੂੰ ਖੁੱਲ੍ਹਾ ਚੁਣੌਤੀ ਆਜੋ ਹੂੰ ਆਓ ਜਿਹੜਾ ਮਰਜ਼ੀ ਸਵਾਲ ਰੱਖੋ ਆਕੇ ਮਰੇਗੇ ਹੂੰ ਜੇ ਹਿੰਮਤ ਹੈਗੀ ਐਵੇਂ ਲੈ ਕੇ ਉਹ ਆ ਕੋਈ ਭੁਕਣਾ ਜਾਂ ਮੂਰੇ ਹੋ ਜਾਣੇ ਆ ਤਾਂ ਤੁਸੀਂ ਜਿਹੜੇ ਮੈਂ ਤਲਵੰਡੀ ਦੇ ਸਾਡੀ ਯਾਤਰਾ ਤਲਵੰਡੀ ਦੇ ਪਿੰਡ ਸਾਰੇ ਕੱਢ ਚੁੱਕੀ ਆ ਅਗਲਾ ਅਸੀਂ ਲੈ ਕੇ ਜਾਣਾ ਯਾਤਰਾ ਸਾਡੀ ਤੁਰਨੀ ਆ ਇੱਧਰ ਆਪਣੇ ਬਰਹੰਡਾ ਦੇ ਹੱਤੀ ਦੇ ਪਿੰਡਾਂ 'ਚ ਰੋਜ਼ ਪਿੰਡਾਂ 'ਚ ਦਿਨੇ ਵੀ ਤੇ ਰਾਤ ਨੂੰ ਵੀ ਇੱਥੇ ਰਾਤ ਪਿੰਦੇ ਰਾਤ ਕੱਢਦੇ ਆ ਜਿੱਥੇ ਸਾਨੂੰ ਖੁੱਲੇ ਹੀ ਮੇਰੀ ਚੁਣੌਤੀ ਆ ਜਿਹੜੇ ਮਰਜ਼ੀ ਪਿੰਡ ਚ ਜਾ ਕੇ ਮੈਨੂੰ ਸਵਾਲ ਪੁੱਛ ਲਓ ਮੈਂ ਸਵਾਲ ਪੁੱਛੂਗਾ ਜਵਾਬ ਦੇ ਕੇ ਜਾਇਓ ਤੁਸੀਂ ਸਵਾਲ ਜਿਹੜੇ ਮਰਜ਼ੀ ਕੈਮਰਾ ਨੂੰ ਲੈ ਕੇ ਚਲਾਉਣ ਲੈ ਕੇ ਆਜੋ ਪੁੱਛ ਲਓ ਮੈਂ ਤਿਆਰ ਹਾਂ ਠੀਕ ਹੈ ਇਹੀ ਗੱਲ ਹੈ ਵੀ ਤੁਸੀਂ ਕੱਲਾ ਇਹ ਨਾ ਲੋਕਾਂ ਨੂੰ ਭੜਕਾਵੇ ਚ ਨਾ ਲੈ ਕੇ ਆਇਆ ਕਰੋ ਹਨਾ ਇਹੀ ਜਿਹੀਆਂ ਗੱਲਾਂ ਕਰਕੇ ਬਾਈ ਸਾਰੇ ਪਿੰਡਾਂ 'ਚ ਇਹਨਾਂ ਦੇ ਜਿਹੜੇ ਅਫੀਸ਼ੀਅਲ ਚੈਨਲ ਨੇ ਉਹਨਾਂ ਤੇ ਸਾਰੀਆਂ ਪੋਸਟਾਂ ਪਈਆਂ ਨੇ ਵੀ ਇਹਨਾਂ ਨੇ ਕਦੋਂ ਤੇ ਕਿਹੜੇ ਪਿੰਡ 'ਚ ਜਾਣਾ ਤੁਸੀਂ ਉੱਥੇ ਆ ਕੇ ਕੋਈ ਮਰਜ਼ੀ ਸਵਾਲ ਦਾ ਜਵਾਬ ਲੈ ਲਓ ਹਨਾ ਹੁਣ ਤਾਂ ਲਾਈਵ ਹੀ ਨਹੀਂ ਫਿਰ ਤਾਂ ਆਪਾਂ ਨੂੰ ਇਹ ਬਹਾਨਾ ਆਊਗਾ ਵੀ ਉਹ ਪਿੰਡ ਮਿਲਦਾ ਨਹੀਂ ਲੱਖਾ ਜਾਂ ਆਪਦੇ ਘਰੇ ਮਿਲ ਨਹੀਂ ਰਿਹਾ ਜਾਂ ਸਾਨੂੰ ਬਾੜ ਨਹੀਂ ਦਿੱਤਾ ਜਾ ਰਿਹਾ ਹੁਣ ਤਾਂ ਸਾਰੇ ਪਿੰਡਾਂ 'ਚ ਹੈ ਕੋਈ ਮਰਜ਼ੀ ਤੁਸੀਂ ਸਵਾਲ ਦਾ ਜਵਾਬ ਲੈ ਸਕਦੇ ਹੋ ਜੇ ਸਾਡੇ ਤੋਂ ਰਹਿ ਗਿਆ ਹੋਵੇ ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਦੇ